ਦੋਸਤੋ, ਦੇਸ਼ ਦੇ ਵਿੱਚ ਜਿਹੜੇ ਹਾਲਾਤ ਹੈਗੇ ਨੇ ਉਹ ਕੁਝ ਸਾਜ਼ਗਾਰ ਨਹੀਂ ਹੈਗੇ। ਭਾਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਤੇ ਉਸ ਤੋਂ ਪਹਿਲਾਂ ਵੀ ਡਾਕਟਰ ਬੀ ਆਰ ਅੰਬੇਡਕਰ ਅਤੇ ਉਸ ਤੋਂ ਬਿਨਾਂ ਹੋਰ ਬਹੁਤ ਸਾਰੇ ਪ੍ਰੋਗਰੈਸਿਵ ਲੋਕਾਂ ਨੇ ਭਾਰਤ ਦੇ ਵਿੱਚੋਂ ਜਾਤੀ ਆਧਾਰਿਤ ਜਿਹੜੀ ਮਾਨਸਿਕਤਾ ਸੀਗੀ ਉਹਨੂੰ ਐਡਰੈਸ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਸੰਵਿਧਾਨ ਦੇ ਵਿੱਚ ਵੀ ਬਹੁਤ ਸਾਰੀਆਂ ਪ੍ਰੋਵੀਜ਼ਨਸ ਰੱਖੀਆਂ ਤੇ ਡਰ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਹਲੇ ਤੱਕ ਵੀ ਜਿਹੜਾ ਇਹ ਮਾਮਲਾ ਹੈਗਾ ਨਿਬੜ ਨਹੀਂ ਰਿਹਾ। ਲੋਕਾਂ ਦੇ ਵਿੱਚੋਂ ਜਾਤੀ ਮਾਨਸਿਕਤਾ ਜਿਹੜੀ ਹੈਗੀ ਆ ਉਸੇ ਤਰੀਕੇ ਨਾਲ ਚੱਲ ਰਹੀ ਹੈ। ਤਾਜ਼ੀ ਘਟਨਾ ਹੈ ਅਲਵਰ ਦੇ ਸਕੂਲ ਦੀ, ਜਿੱਥੇ ਅਜਿਹਾ ਕੁਝ ਹੋਇਆ ਤੇ ਅਸੀਂ ਅੱਜ ਕਰਾਂਗੇ ਉਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। Alwar school ਦੇ ਵਿੱਚ ਇੱਕ ਬੱਚਾ ਇਸ ਕਰਕੇ ਉਹਦੇ ਅਧਿਆਪਕ ਵੱਲੋਂ ਮਾਰਿਆ ਗਿਆ ਕਿਉਂ ਤਾਂ ਕਿ ਉਸਨੇ ਜਿਹੜਾ ਇੱਕ ਬਾਲਟੀ ਸੀਗੀ ਉਸ ਨੂੰ ਹੱਥ ਲਗਾ ਲਿਆ ਸੀ, ਤੇ ਹੁਣ ਹਾਲਤ ਇਹ ਹੈ ਕਿ ਉਹ ਬੱਚਾ ਸਕੂਲ ਜਾਣ ਤੋਂ ਵੀ ਡਰਦਾ ਹੈ। ਤੇ Alwar school ਦੇ ਵਿੱਚ ਜਾਤੀ ਅਤਿਆਚਾਰ ਇੱਕ ਸਮੱਸਿਆ ਦੇ ਸਧਾਰਨ ਰੂਪ ਨੂੰ ਦਰਸਾਉਂਦਾ ਹੈ ਕਿ ਰਾਜਨੀਤੀ ਅਤੇ ਨੀਤੀ ਨੂੰ ਹੱਲ ਕਰਨ ਲਈ ਕੁਝ ਹੋਰ ਕਰਨ ਦੀ ਲੋੜ ਹੈ। ਚੋਣਾਂ ਦੀ ਜਿੱਥੇ ਦੌੜ ਭੱਜ ਹੋ ਰਹੀ ਹੈ, ਜਿੱਥੇ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਚਿੰਤਤ ਹੈਗੇ ਆ, ਉਹ ਕਹਿੰਦੇ ਆ ਕਿ ਮੇਰੇ ਲਈ ਮਹੱਤਵਪੂਰਨ ਹੈਗੇ ਨੇ ਗਰੀਬ, ਔਰਤਾਂ, ਨੌਜਵਾਨ ਅਤੇ ਕਿਸਾਨ। ਇਸ ਦੇ ਨਾਲ ਹੀ ਮੁੱਖ ਵਿਰੋਧੀ ਪਾਰਟੀ ਕਾਂਗਰਸ ਦੇਸ਼ ਵਿਆਪੀ ਜਨਗਣਨਾ ਦੀ ਵਕਾਲਤ ਕਰਦੀ ਆ। ਸ਼ਨੀਵਾਰ ਨੂੰ ਇੱਕ ਅੱਠ ਸਾਲ ਦੇ ਲੜਕੇ, Dalit ਲੜਕੇ ਨੂੰ ਡੂੰਘੀ ਜਕੜੀ ਹੋਈ ਅਸਮਾਨਤਾ ਵਿੱਚ ਇੱਕ ਸ਼ੁਰੂਆਤੀ ਗੈਰ ਵਾਜਬ ਸਬਕ ਮਿਲਿਆ। ਇਹ ਚੰਗਾ ਨਹੀਂ ਹੈ। ਰਾਜਸਥਾਨ ਦੇ ਅਲਵਰ ਦੇ ਇੱਕ ਪਿੰਡ ਵਿੱਚ ਇੱਕ ਸਰਕਾਰੀ ਸਕੂਲ ਦੇ ਵਿਹੜੇ ਵਿੱਚ ਚੌਥੀ ਜਮਾਤ ਦੇ ਵਿਦਿਆਰਥੀ ਦੀ ਪਾਣੀ ਦੀ ਬਾਲਟੀ ਨੂੰ ਛੂਹਣ ਲਈ ਕੁੱਟਮਾਰ ਕੀਤੀ ਗਈ। ਜਦੋਂ ਬਾਅਦ ਵਿੱਚ ਅਧਿਆਪਕ ਨੂੰ ਇਸ ਗੱਲ ਦਾ ਸਾਹਮਣਾ ਕਰਨਾ ਪਿਆ ਤਾਂ ਦੋਸ਼ੀ ਨੇ ਜਾਤੀ ਸੂਚਕ ਸ਼ਬਦਾਂ ਗਾਲਾਂ ਜਾਰੀ ਰੱਖੀਆਂ ਅਤੇ ਬੇਰਹਿਮੀ ਨਾਲ ਘੋਸ਼ਣਾ ਕੀਤੀ ਕਿ ਉਸ ਨੂੰ ਇਸ ਘਟਨਾ ਲਈ ਮੁਕੱਦਮੇ ਵਿੱਚ ਨਹੀਂ ਲਿਆਂਦਾ ਜਾ ਸਕਦਾ। ਇਹ ਕਿੱਥੋਂ ਕਿਸ ਉੱਚੇ ਲੈਵਲ ਦੀ ਮਾਨਸਿਕਤਾ ਹੈ ਕਿ ਕਾਨੂੰਨ ਦਾ ਵੀ ਇੱਕ ਪੱਧਰ ਦੇ ਉੱਪਰ ਡਰ ਨਹੀਂ ਹੈ, ਖਾਸ ਕਰਕੇ ਉਸ ਵਰਗ ਦੇ ਵਿੱਚੋਂ ਜਿਸ ਜਿਸ ਵਰਗ ਨੇ ਸਮਾਜ ਦੀ ਦਾ ਇੱਕ ਜਿਹੜੀ ਮਾਨਸਿਕਤਾ ਹੈਗੀ ਆ ਉਹਨੂੰ ਨਵੀਂ ਸੋਚ ਦੇਣੀ ਆ ਅਧਿਆਪਕ ਕੋਲੋਂ। ਇਸ ਐਕਟ ਦੀ ਸਜ਼ਾ ਇੱਕ ਗੰਭੀਰ ਅਤੇ ਗੰਭੀਰ ਹਕੀਕਤ ਵੱਲ ਇਸ਼ਾਰਾ ਕਰਦੀ ਹੈ ਕਿ ਉਹ ਹਨ ਸਮਾਜਿਕ ਨਿਆਂ ਦੇ ਵੱਡੇ ਵਿਚਾਰਾਂ ਤੇ ਵੱਡੀਆਂ ਨਿਕਟ ਸੁਧਾਰ ਵਾਲੀਆਂ ਯੋਜਨਾਵਾਂ, ਜਿਵੇਂ ਕਿ ਸ਼੍ਰੇਸ਼ਠਾ, ਜਿਹਦੇ ਵਿੱਚ ਟਾਰਗੇਟਡ ਖੇਤਰਾਂ ਵਿੱਚ ਹਾਈ ਸਕੂਲਾਂ ਵਿੱਚ ਵਿਦਿਆਰਥੀ ਲਈ ਰਿਹਾਇਸ਼ੀ ਸਿੱਖਿਆ ਲਈ ਯੋਜਨਾ ਕੀਤੀ ਗਈ ਆ। ਉਸ ਦੇ ਨਾਲ ਹੀ ਸ਼੍ਰੇਆਸ ਹੈ, ਜਿਹਦੇ ਵਿੱਚ ਉੱਚ ਸਿੱਖਿਆ ਦੇ ਲਈ ਵਜ਼ੀਫੇ ਹੈਗੇ ਆ, ਇਹਦੇ ਵਿੱਚ ਯੰਗ ਅਚੀਵਰ ਸਕੀਮ ਲਈ ਸਿੱਖਿਆ ਹੈਗੀ ਆ ਜਿਹੜੇ ਉੱਪਰਲੇ ਹੈਗੇ ਨੇ, ਤਾਂ ਕਿ ਇਹ ਜਿਹੜੀ ਜਾਤੀ ਮਾਨਸਿਕਤਾ ਹੈਗੀ ਆ, ਲੋਕ ਇਕੱਠੇ ਰਹਿਣ ਤੇ ਹਰ ਅਸੀਂ ਇੱਕ ਦੂਜੇ ਦਾ ਸਤਿਕਾਰ ਕਰੀਏ। ਇਹ ਸਰਕਾਰ ਦੀਆਂ ਸਕੀਮਾਂ ਹੈਗੀਆਂ, ਲੇਕਿਨ ਤਾਂ ਵੀ ਜਿਹੜਾ ਰਾਜਨੀਤੀ ਦੇ ਪੱਧਰ ਦੇ ਉੱਪਰ ਕੀਤਾ ਜਾਣਾ ਚਾਹੀਦਾ ਉਹ ਕੁਝ ਨਹੀਂ ਹੋ ਰਿਹਾ। ਜਿਸ ਦਾ ਇਹਨਾਂ ਦੋਹਾਂ ਸਕੀਮਾਂ ਦਾ ਉਦੇਸ਼ ਕਲਾਸਰੂਮਾਂ ਨੂੰ ਵਧੇਰੇ ਬਰਾਬਰ ਇਕੁਅਲ ਬਣਾਉਣਾ ਹੈ, ਪਰ ਦੇਸ਼ ਵਿੱਚ ਜਾਤੀ ਹਿੰਸਾ ਇੱਕ ਰੋਜ਼ਾਨਾ ਦੀ ਹਕੀਕਤ ਬਣੀ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖਰਗੜ ਖੜਗੇ ਨੇ ਉੱਥੇ ਦੀ ਸਰਕਾਰ ਦੀ ਇਸ ਕਰਕੇ ਆਲੋਚਨਾ ਕੀਤੀ ਕਿ ਇੱਕ ਉਹਨਾਂ ਵੱਲੋਂ ਇਸ ਕਰਕੇ ਇੱਕ ਵਿਅਕਤੀ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਗਈ ਆ ਕਿਉਂਕਿ ਉਹ ਵਿਅਕਤੀ ਆਮ ਆਮ ਹੀ ਦੇਖਿਆ ਜਾਂਦਾ ਕਿ ਉਹ Dalit ਵਿਰੋਧੀ ਜਿਹੜੇ ਹੈਗੇ ਆ, ਉਹਦੀਆਂ ਐਕਟੀਵਿਟੀਜ਼ ਹੈਗੀਆਂ ਨੇ, ਉਹਦੇ ਭਾਸ਼ਣ ਹੈਗੇ ਆ, ਉਹ ਆਮ ਕੀਤੇ ਜਾਂਦੇ ਆ। ਇਸੇ ਤਰੀਕੇ ਨਾਲ national crime bureau N C R B ਦੁਆਰਾ ਸਾਲ ਦੋ ਹਜ਼ਾਰ ਬਾਈ ਲਈ ਪਿਛਲੇ ਸਾਲ ਦਸੰਬਰ ਵਿੱਚ ਜਾਰੀ ਕੀਤੇ ਗਏ ਅੰਕੜੇ ਭਾਰਤ ਵਿੱਚ ਜਾਤੀ ਆਧਾਰਿਤ ਹਿੰਸਾ ਪ੍ਰਤੀ ਦਲਿਤਾਂ ਦੀ ਵੱਧ ਰਹੀ ਹਾਲਤ ਨੂੰ ਰੇਖਾਂਕਿਤ ਕਰਦੇ ਹਨ। ਦੋ ਹਜ਼ਾਰ ਬਾਈ ਵਿੱਚ ਅਨੁਸੂਚਿਤ ਜਾਤੀਆਂ ਐਸਸੀਆਂ ਵਿਰੁੱਧ ਅਪਰਾਧਾਂ ਲਈ ਕੁੱਲ ਸਤਵੰਜਾ ਹਜ਼ਾਰ ਪੰਜ ਸੌ ਬਿਆਸੀ ਕੇਸ ਦਰਜ ਕੀਤੇ ਗਏ, ਜੋ ਪਿਛਲੇ ਸਾਲ ਦੇ ਮੁਕਾਬਲੇ ਤੇਰਾਂ ਪੁਆਇੰਟ ਇੱਕ ਪ੍ਰਤੀਸ਼ਤ ਵੱਧ ਹਨ। ਇਹ ਕੇਸ ਘਟਣੇ ਚਾਹੀਦੇ ਸੀ, ਲੇਕਿਨ ਇਹ ਕੇਸ ਵਧਿਆ। ਇਸ ਤਰੀਕੇ ਨਾਲ ਅਨੁਸੂਚਿਤ ਜਨਜਾਤੀਆਂ ਭਾਵ ਐਸਟੀ ਦੇ ਵਿਰੁੱਧ ਅਪਰਾਧਾਂ ਵਿੱਚ ਦੋ ਹਜ਼ਾਰ ਇੱਕੀ ਵਿੱਚ ਦਰਜ ਕੀਤੇ ਗਏ ਅਪਰਾਧਾਂ ਦੇ ਮੁਕਾਬਲੇ ਚੌਦਾਂ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਹੋਇਆ ਹੈ। ਉੱਤਰ ਪ੍ਰਦੇਸ਼, ਰਾਜਸਥਾਨ ਅਤੇ ਬਿਹਾਰ ਵਿੱਚ ਅਨੁਸੂਚਿਤ ਜਾਤੀਆਂ ਵਿਰੁੱਧ ਸਭ ਤੋਂ ਵੱਧ ਅਪਰਾਧ ਦਰਜ ਕੀਤੇ ਗਏ। ਠੰਡੇ ਸਖਤ ਸੰਖਿਆਵਾਂ ਦੇ ਪਿੱਛੇ ਇਸ ਵਿਤਕਰੇ ਦੇ ਕੁਝ ਮਨੁੱਖੀ ਚਿਹਰਿਆਂ ਵਿੱਚ ਯੂਪੀ ਦੇ ਔਰਈਆ ਵਿੱਚ ਇੱਕ ਪੰਦਰਾਂ ਸਾਲਾ ਅਨੁਸੂਚਿਤ ਜਾਤੀ ਦਾ ਲੜਕਾ ਸ਼ਾਮਲ ਹੈ, ਜਿਸ ਦੇ ਸਤੰਬਰ ਦੋ ਹਜ਼ਾਰ ਬਾਈ ਵਿੱਚ ਇੱਕ ਕਥਿਤ ਸਪੈਲਿੰਗ ਗਲਤੀ ਲਈ ਇੱਕ ਉੱਚ ਜਾਤੀ ਅਧਿਆਪਕ ਦੁਆਰਾ ਕੁੱਟਣ ਤੋਂ ਬਾਅਦ ਮੌਤ ਹੋ ਗਈ ਸੀ। ਇਸ ਲੈਵਲ ਦਾ ਜਿਹੜਾ ਮਾਮਲਾ ਸੀਗਾ ਉਹ ਹੋਇਆ ਸੀ। ਇੱਕ ਰਾਜਸਥਾਨ ਦੇ ਜਲੌਰ ਵਿੱਚ ਇੱਕ ਸਾਲ ਦੇ ਬੱਚੇ ਨੇ ਉੱਚ ਜਾਤੀ ਅਧਿਆਪਕ ਦੇ ਲਈ ਘੜੇ ਵਿੱਚੋਂ ਪਾਣੀ ਪੀਣ ਲਈ ਇੱਕ ਉੱਚ ਸ਼੍ਰੇਣੀ ਦੇ ਅਧਿਆਪਕ ਦੁਆਰਾ ਦਿੱਤੇ ਸੱਟਾਂ ਦਾ ਸ਼ਿਕਾਰ ਹੋ ਕੇ ਦਮ ਤੋੜ ਦਿੱਤਾ। ਇਸੇ ਤਰੀਕੇ ਨਾਲ ਇੱਥੋਂ ਤੱਕ ਕਿ ਇਸ ਤੱਥ ਨੂੰ ਤੱਥ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਹੁਣ ਦਰਜ ਕੀਤੀਆਂ ਜਾ ਰਹੀਆਂ ਸ਼ਿਕਾਇਤਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ, ਇਹ ਵਿਕਸਿਤ ਅਤੇ ਆਤਮ ਭਰ ਆਤਮ ਨਿਰਭਰ ਭਾਰਤ ਦੇ ਦ੍ਰਿਸ਼ਟੀਕੋਣ ਅਤੇ ਜ਼ਮੀਨੀ ਹਕੀਕਤ ਵਿੱਚ ਸਪਸ਼ਟ ਅਸਹਿਮਤੀ ਵੱਲ ਇਸ਼ਾਰਾ ਕਰਦਾ ਹੈ। ਜਦੋਂ ਕਿ ਕੇਂਦਰ ਅਤੇ ਵਿਰੋਧੀ ਧਿਰਾਂ ਦੋਵੇਂ ਨਿਆਂ ਅਤੇ ਸ਼ਕਤੀਕਰਨ ਦੀ ਗੱਲ ਕਰਦੇ ਨੇ, ਇਸ ਬੇਇਨਸਾਫੀ ਨੂੰ ਹੱਲ ਕਰਨ ਲਈ ਆਰਗੇਨਾਈਜ਼ਡ ਲੈਵਲ ਤੇ ਸੰਵੇਦਨਸ਼ੀਲਤਾ ਅਤੇ ਸੁਰੱਖਿਅਤਾ ਵਧਾਉਣ ਦੇ ਰੂਪ ਵਿੱਚ ਬਹੁਤ ਕੁਝ ਕਰਨ ਦੀ ਲੋੜ ਹੈ।
ਦੋਸਤੋ, ਇਹ ਜਿਹੜੀ ਜਾਤੀ ਮਾਨਸਿਕਤਾ ਹੈਗੀ ਆ, ਅਵੇਅਰਨੈਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਨਾਲ ਦੀ ਨਾਲ ਇੱਕ ਸੈਲਫ ਐਸਟੀਮ ਉਹ ਵਰਗ ਨੂੰ ਜਿਹੜੇ ਆਪਣੇ ਆਪ ਨੂੰ ਹੁਣ ਤੱਕ ਦੱਬੇ ਰਹੇ ਆ, ਤੇ ਉਹਨਾਂ ਨੂੰ ਵੀ ਇਹਦੇ ਲਈ ਪਹਿਲ ਕਰਨੀ ਪੈਗੀ। ਨਾਲ ਦੀ ਨਾਲ ਸਰਕਾਰ ਦੇ ਪੱਧਰ ਦੇ ਉੱਪਰ, ਸਮਾਜ ਦੇ ਪੱਧਰ ਦੇ ਉੱਪਰ ਵੀ ਇਹਦੇ ਵਿੱਚ ਬਹੁਤ ਕੁਝ ਕੀਤੇ ਜਾਣ ਦੀ ਲੋੜ ਹੈ। ਦੋਸਤੋ, ਅਜਿਹਾ ਕੁਝ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट।